ਆਹ ਦੇਖ ਸਕਦੇ ਤੁਸੀਂ ਗੁਰੂ ਨਾਨਕ ਹਸਪਤਾਲ ਦੇ ਵਿੱਚ ਰਿਕਸ਼ਾ ਵੇਖੋ ਜੀ ਕਿੱਥੋਂ ਆ ਰਿਹਾ। ਆਹ ਦੇਖੋ ਜੀ, ਆਹ ਗੁਰੂ ਨਾਨਕ ਹਸਪਤਾਲ ਦੇ ਵਿੱਚ ਵੇਖੋ ਰਿਕਸ਼ਾ, ਆਹ ਦੇਖੋ ਜੀ। ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਹਸਪਤਾਲ ਦੇ ਵਿੱਚ।
ਸਿੰਘ ਜੀ।
ਕਿੱਥੇ ਲਿਆਂਦਾ ਰਿਕਸ਼ਾ ਤੁਸੀਂ?
ਮਜੀਠਾ ਤੋਂ।
ਨਹੀਂ ਨਹੀਂ, ਕਿਹੜੀ ਜਗ੍ਹਾ ਤੇ ਲੈ ਕੇ ਆਏ ਤੁਸੀਂ?
ਅਸੀਂ ਜੀ ਇੱਥੋਂ ਹਸਪਤਾਲੋਂ ਆਏ ਹਾਂ।
ਤੁਸੀਂ ਅੰਦਰ ਲਿਆਂਦਾ?
ਇਸ ਟਾਈਮ ਕਿਹੜੀ ਜਗ੍ਹਾ ਤੇ ਲੈ ਕੇ ਆਏ ਹੋ ਇਹ ਰਿਕਸ਼ਾ ਤੁਸੀਂ?
ਅਸੀਂ ਇੱਥੇ ਗੁਰੂ ਨਾਨਕ ਹਸਪਤਾਲ।
ਅੱਛਾ, ਇਹ ਕੀ ਕਰ ਰਹੇ ਹੋ ਇਹਦੇ ਗੁਰੂ ਨਾਨਕ?
ਇਹ ਦਵਾਈ ਲੈਣ ਆਏ।
ਦਵਾਈ ਕਿੱਥੇ ਜਾਣੀ ਹੈ?
ਇਹ ਇੱਥੇ ਮਗਰ ਦੀ ਸਾਈਡ ਤੇ।
ਮਗਰਲੀ ਸਾਈਡ ਕਿਹੜੀ ਕਿਹੜੀ ਜਗ੍ਹਾ?
ਇਹੋ ਹੀ ਆ, ਦੂਜੀ ਨਹੀਂ ਆ ਦਵਾਈ ਕੀ।
ਉਸੇ ਹਸਪੀਟਲ 'ਚ ਖੜਨੀ?
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਇਸ ਤੋਂ ਪਹਿਲੇ ਵੀ ਤੁਸੀਂ ਰਿਕਸ਼ਾ ਲੈ ਕੇ ਆਏ ਹੋ?
ਨਹੀਂ ਜੀ, ਅੱਜ ਹੀ ਆਇਆ ਜੀ।
ਤੇ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ?
ਨਹੀਂ ਨਹੀਂ, ਉਹ ਨਾਲ ਆਪ ਆ ਨਾ।
ਭਾਈ ਮੈਡੀਕਲ ਜਾਣੀ ਦਵਾਈਆਂ।
ਨਾਲ ਆਪ।
ਮੈਡੀਕਲ ਕਾਲਜ ਜਾਣੀ ਦਵਾਈਆਂ। ਲਖਵੀਰ ਸਿੰਘ, ਮੈਡੀਕਲ ਜਾਣੀ ਦਵਾਈਆਂ ਜੀ।
ਤੇ ਬਾਈ ਕਿਹੜੀ ਜਗ੍ਹਾ ਤੇ ਤੁਸੀਂ ਲੈ ਕੇ ਰਿਕਸ਼ਾ ਤੇ ਕਿੱਥੇ?
ਇਹ ਲੈ ਕੇ ਆਏ ਮੁੰਡੇ।
ਜੀ ਮੈਡੀਕਲ ਕਾਲਜ ਕੋਈ ਆਪਣੇ ਹਸਪੀਟਲ ਦੀ ਕੋਈ ਵੈਨ
ਇਹ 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 IT centre ਨਾਲ ਹੀ ਥੱਲੇ ਆ।
ਨਹੀਂ, ਰਕਸ਼ਾ ਅਲਾਉਡ ਹੈਗਾ ਅੰਦਰ ਹਸਪੀਟਲ?
ਇਹ ਪਤਾ ਨਹੀਂ, ਪੁੱਛ ਲੈਣਾ ਮੁੰਡੇ ਨੂੰ।
ਨਹੀਂ ਨਹੀਂ, ਇੱਕ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ ਗਿਆ ਤੁਹਾਡੇ।
ਇੱਕ ਮੁੰਡੇ ਨੂੰ ਪੁੱਛ ਲਓ ਮੁੰਡੇ ਨੂੰ।
ਮੈਡਮ
ਦੱਸ ਦਿਓ ਨਾ ਆਪਾਂ ਆਪਣਾ ਸਮਾਨ।
ਭਾਜੀ ਵੇਖੋ।
ਹਾਂਜੀ ਮੈਡਮ, ਆਪਣਾ ਨਾਮ ਦੱਸ ਦਿਓ।
ਨਾਮ ਦੱਸੋ ਨਾ ਮੈਡਮ ਜੀ ਆਪਣਾ।
ਦੱਸ ਇਹਦੇ ਵਿੱਚ ਕੀ ਆ?
ਮੈਡਮ ਤੁਸੀਂ ਨਾਮ ਤੇ ਦੱਸੋ ਆਪਣਾ।
ਹਰਜੀਤ।
ਮੈਡਮ, ਗੁਰੂ ਨਾਨਕ ਹਸਪੀਟਲ ਹੈ, ਸਰਕਾਰੀ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ ਗਿਆ।
ਤੇ ਭਾਜੀ ਵੇਖੋ, ਇੰਨਾ ਸਮਾਨ ਅਸੀਂ ਕਿਵੇਂ ਖੜੀਏ? ਸਿਰ ਤੇ ਚੱਕ ਕੇ ਖੜੀਏ?
ਕਿਉਂ, ਹਸਪੀਟਲ ਵੱਲੋਂ ਕੋਈ ਵੈਨ?
ਤੇ ਵੈਨ ਭਾਜੀ ਡਿਪਾਰਟਮੈਂਟ 'ਚ ਜਾਵਾਂਗੇ ਤੇ ਕਿਸ ਤਰ੍ਹਾਂ ਲੈ ਕੇ ਜਾਵਾਂਗੇ ਵੈਨ?
ਵੈਸੇ ਲਾਊਡ ਹੈ ਰਿਕਸ਼ਾ ਲਿਆਉਣਾ ਅੰਦਰ? ਨਹੀਂ, ਹਸਪੀਟਲ ਦੇ ਅੰਦਰ ਰਿਕਸ਼ਾ ਲਿਆਉਣਾ ਲਾਊਡ ਹੈ?
ਵੈਸੇ ਇਹ ਦੱਸੋ ਮੈਡਮ ਤੁਸੀਂ।
ਭਾਜੀ ਪਤਾ ਨਹੀਂ ਮੈਨੂੰ।
ਨਹੀਂ, ਲਿਆਂਦਾ ਗਿਆ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ।
ਭਾਜੀ ਵੇਖੋ।
ਹਸਪੀਟਲ ਹੈ, ਉੱਥੇ ਮਰੀਜ਼ ਆਉਂਦੇ ਆ, ਕੋਈ ਕੇਸ ਆਉਂਦੇ ਆ ਜਾਂ ਕੋਈ ਖਤਰਨਾਕ ਵਾਇਰਲੈਸ ਲੱਗੇ ਹੁੰਦੇ ਆ, ਮਿੱਟੀ ਲੱਗੀ, ਘੱਟਾ ਮਿੱਟੀ।
ਭਾਜੀ ਉਹ ਤਾਂ ਓਟੀ ਵਿੱਚ ਹੁੰਦਾ ਵਾ ਨਾ ਵੀ ਘੱਟਾ ਮਿੱਟੀ ਨਾ ਜਾਵੇ, ਆ ਤੇ ਡਿਪਾਰਟਮੈਂਟ ਆ।
ਪਰ ਲਿਆਉਣਾ ਲਾਊਡ?
ਨਹੀਂ।
ਮਿੰਟ ਯਾਰ, ਇੱਧਰ ਆ। ਹਾਂਜੀ ਮੈਡਮ, ਕੀ ਨਾਮ ਆਪਣਾ?
ਕਿਉਂ?
ਇਹ ਰਿਕਸ਼ਾ ਲਿਆਂਦਾ ਗਿਆ ਹਸਪੀਟਲ ਦੇ ਅੰਦਰ, ਗੁਰੂ ਨਾਨਕ ਤੁਹਾਡਾ ਹਸਪੀਟਲ ਆ, ਤੁਸੀਂ ਉੱਥੇ ਡਿਊਟੀ ਕਰਦੇ ਹੋ, ਰਿਕਸ਼ਾ ਨਹੀਂ,
ਆਹ ਵੇਖੋ, ਉਹ ਲੈ ਕੇ ਆਏ ਸੀ ਰਿਕਸ਼ਾ। ਸਮਾਨ ਲੈਣ, ਮੈਡੀਸਨ ਲੈਣ।
ਨਹੀਂ, ਲਾਊਡ ਹੈ ਅੰਦਰ ਲਿਆਉਣਾ ਰਿਕਸ਼ਾ ਹਸਪੀਟਲ ਦੇ ਅੰਦਰ?
ਕੋਈ ਵੈਨ ਨਹੀਂ ਗਈ, ਕੋਈ ਵੈਨ ਵਗੈਰਾ ਜਾਂ ਕੋਈ?
ਮੈਂ ਤੇ ਆਪ ਡੀ ਐਡਿਕਸ਼ਨ ਚੋਂ ਆਈ ਹਾਂ ਮੈਡੀਸਨ ਲੈਣ। ਮੈਂ ਇੱਥੇ ਡਿਊਟੀ ਨਹੀਂ ਮੇਰੀ, ਮੇਰੀ ਡੀ ਐਡਿਕਸ਼ਨ ਚ ਡਿਊਟੀ ਆ, ਮੇਰੀ ਇੱਥੇ ਨਹੀਂ ਡਿਊਟੀ, ਮੈਂ ਮੈਡੀਸਨ ਲੈਣ ਆਈ ਆ।
ਨਹੀਂ, ਇੱਕ ਰਿਕਸ਼ਾ ਦੇ ਅੰਦਰ।
ਰਿਕਸ਼ਾ ਮੈਂ ਨਹੀਂ ਲੈ ਕੇ ਆਈ। ਮੈਂ ਨਹੀਂ ਲੈ ਕੇ ਆਈ ਰਿਕਸ਼ਾ।
ਵੈਸੇ ਤੁਹਾਨੂੰ ਪਤਾ ਅਲਾਊਡ ਹੈਗਾ ਕਿ ਨਹੀਂ ਹੈਗਾ ਵੈਸੇ?
ਮੈਂ ਤੇ ਇੱਥੇ ਡਿਊਟੀ ਨਹੀਂ ਕਰਦੀ ਗੁਰੂ ਨਾਨਕ 'ਚ, ਜਿਹੜਾ ਡਿਊਟੀ ਕਰਦਾ ਉਹਨੂੰ ਪੁੱਛੋ। ਮੈਂ ਡੀ ਐਡਿਕਸ਼ਨ 'ਚੋਂ ਆਈ ਹਾਂ। ਮੈਂ ਤੇ ਆਵੇ ਵੋਚਰ ਬਣ ਡਈ ਇੰਡ। ਕਰੋ ਗੱਲ ਹਰ ਕਰੋ।